ਗੱਲ ਆ ਨਾ, ਇਹ ਕਰਨੀ ਆ ਆਪਾਂ ਸ਼ੇਰ ਸ਼ਾਹ ਸੂਰੀ ਮਾਰਗ ਦੀ। ਵੀ ਇਹ ਮਾਰਗ ਜਿਹੜਾ ਨਾ ਤਕਰੀਬਨ 2500 ਸਾਲ ਪੁਰਾਣਾ ਆ। ਤੇ ਜਿਹੜੇ ਸ਼ੇਰ ਸ਼ਾਹ ਸੂਰੀ ਆ, ਇਹਨਾਂ ਦਾ ਜੀਵਨ ਕਾਲ ਦਾ ਜੇ ਆਪਾਂ ਲਾਈਏ ਵੀ ਇਹ 480 ਕੁ ਸਾਲ ਹੋਇਆ। ਵੀ ਸੜਕ ਜਿਹੜੀ ਆ ਨਾ ਇਹ 2500 ਕਿਲੋਮੀਟਰ ਦੀ ਸੜਕ ਆ। ਵੀ ਇਹੋ ਪਹਿਲਾਂ ਨਾ ਇਹ ਮੰਗੋਲੀਆ ਕਾਲ ਦੇ ਵਿੱਚ ਵੀ ਇਹ ਸੜਕ ਦਾ ਯਾਨੀ ਕਿ ਜ਼ਿਕਰ ਆਉਂਦਾ ਆ। ਤੇ ਇਹ ਸੜਕ ਨਾ ਗੰਗਾ ਦੇ ਕਿਨਾਰੇ ਕਿਨਾਰੇ ਹੁੰਦੇ ਹੋਏ, ਵੀ ਯਾਨੀ ਕਿ ਗੰਗਾ ਦੇ ਕਿਨਾਰੇ ਤੇ ਜਿਹੜੇ ਕਬੀਲੇ ਜਾਂ ਨਗਰ ਵਸੇ ਸੀਗੇ, ਉਹਨਾਂ ਨੂੰ ਪੰਜਾਬ ਦੇ ਨਾਲ ਜੋੜਦੇ ਹੋਏ ਨਾ, ਤੇ ਇਹ ਖੈਬਰ ਦਰਿਆ ਨੂੰ ਪਾਰ ਕਰਦੇ ਹੋਏ ਅਫਗਾਨਿਸਤਾਨ ਦੇ ਕੇਂਦਰ ਦੇ ਵਿੱਚ ਜਾ ਕੇ ਇਹ ਸੜਕ ਖਤਮ ਹੁੰਦੀ ਸੀਗੀ। ਤੇ ਆਪਾਂ ਇਸ ਸੜਕ ਦੇ ਉੱਪਰ ਅੱਜ ਜਾਣਾ ਵਾ। ਆਪਾਂ ਖੜ੍ਹੇ ਆ ਹੁਣ ਨੂਰ ਮਹਿਲ ਦੀ ਸਰਾਂ ਦੇ ਉੱਪਰ। ਵੀ ਨੂਰ ਮਹਿਲ ਦੀ ਸਰਾਂ ਤੋਂ ਆਪਾਂ ਇਹ ਸਫ਼ਰ ਸ਼ੁਰੂ ਕਰਨਾ ਆ ਤੇ ਆਪਾਂ ਜਾਣਾ ਆ ਲਹਿੰਦੀ ਵੱਲ ਨੂੰ। ਲਹਿੰਦੀ ਤੇ ਜਾ ਕੇ ਉੱਥੇ ਆਉਣਾ ਆ ਜਹਾਂਗੀਰ ਦਾ ਕਿਲ੍ਹਾ। ਵੀ ਉੱਥੋਂ ਰਾਹ ਦੇ ਵਿੱਚ ਵੀ ਕਿੱਦਾਂ ਕਿੱਦਾਂ ਇਹ ਸੜਕ ਬਣਾਈ, ਕਿੱਦਾਂ ਕੋਹ ਮੀਨਾਰ ਬਣਾਏ, ਕਿੱਦਾਂ ਉੱਥੇ ਉਸ ਸਮੇਂ ਦੇ ਪਹੁੰਚਦੇ ਸੀਗੇ ਰਾਹਗੀਰ ਤੇ ਨਾਲ ਨਾਲ ਡਾਕ ਕਿੱਦਾਂ ਚੱਲਦੀ ਸੀਗੀ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਨੀਆਂ ਵਾ। ਤੇ ਆਪਾਂ ਅੱਜ ਚੱਲਦੇ ਆਂ ਛੋਟੇ ਜਿਹੇ ਸਫ਼ਰ ਦੇ ਉੱਪਰ, ਬਈ ਨੂਰ ਮਹਿਲ ਦੀ ਸਰਾਂ ਤੋਂ ਜਹਾਂਗੀਰ ਦੇ ਕਿਲ੍ਹੇ ਤੱਕ ਦਾ ਸਫ਼ਰ ਆਪਾਂ ਕਰਨਾ ਵਾ। ਤੇ ਉਦੋਂ 480 ਸਾਲ ਜਾਂ 400 ਸਾਲ ਪਹਿਲਾਂ ਵੀ ਲੋਕੀ ਕਿੱਦਾਂ ਇਸ ਸਫ਼ਰ ਦੇ ਉੱਪਰ ਆਉਂਦੇ ਜਾਂਦੇ ਸੀਗੇ, ਵੀ ਜਦੋਂ ਇਹ ਸ਼ਹਿਰ ਨਹੀਂ ਸੀ ਵਸਿਆ, ਕੁਛ ਵੀ ਨਹੀਂ ਸੀ ਵਸਿਆ। ਆਪਾਂ ਉਹ ਸਫ਼ਰ ਦੇ ਉੱਪਰ ਆਪਾਂ ਚੱਲਦੇ ਆਂ ਜੀ। ਤੇ ਮੇਰੇ ਇੱਧਰਲੇ ਬੰਨੇ ਹੈਗਾ ਆਹ ਵਾਲਾ, ਇਹ ਦਿੱਲੀ ਗੇਟ ਆ, ਆਹ ਵਾਲਾ ਇਹ ਦਿੱਲੀ ਗੇਟ ਆ। ਤੇ ਇੱਧਰਲੇ ਬੰਨੇ ਮੇਰੇ ਹੈਗਾ ਆ ਲਾਹੌਰੀ ਗੇਟ, ਆਹ ਵਾਲਾ ਜਿਹੜਾ। ਤੇ ਲਾਹੌਰੀ ਗੇਟ ਦੇ ਬਾਹਰਲੇ ਬੰਨੇ ਸ਼ੇਰ ਸ਼ਾਹ ਸੂਰੀ ਮਾਰਗ ਜਿਹੜਾ ਆ, ਉਹ ਸ਼ੁਰੂ ਹੋ ਜਾਣਾ ਵਾ। ਤੇ ਆਜੋ ਆਪਾਂ ਚੱਲਦੇ ਆਂ ਜੀ। ਸੋ ਮਤਲਬ ਆਪਾਂ ਹੁਣ ਕਿਲ੍ਹੇ ਤੋਂ ਬਾਹਰ ਆ ਗਏ ਆਂ, ਸਰਾਂ ਤੋਂ ਬਾਹਰ ਆ ਗਏ ਆਂ ਤੇ ਆਪਾਂ ਹੁਣ ਇਹ ਹੈਗਾ ਆ ਸ਼ੇਰ ਸ਼ਾਹ ਸੂਰੀ ਮਾਰਗ ਤੇ ਆਪਾਂ ਇਸ ਰੋਡ ਦੇ ਉੱਪਰ ਤੁਰਨਾ ਵਾ, ਜਾਣਾ ਵਾ। ਤੇ ਜਿੱਦਾਂ ਨਾ ਵੀ ਇਹ ਰੋਡ ਸ਼ੁਰੂ ਤੋਂ ਹੀ ਵੀ ਯਾਨੀ ਕਿ ਵਪਾਰ ਦੇ ਲਈ ਵਰਤਿਆ ਜਾਂਦਾ ਸੀਗਾ ਤੇ ਆਪਣੇ ਆਪਣੇ ਸਮੇਂ ਦੇ ਮੁਤਾਬਕ ਨਾ ਇਸ ਰੋਡ ਦਾ ਵੀ ਯਾਨੀ ਕਿ ਕਈਆਂ ਨੇ ਨਾਂ ਬਦਲਿਆ ਇਹਦਾ, ਬਈ ਜਿੱਦਾਂ ਕਿ ਸ਼ਾਹ ਰਾਏ ਆਲਮ ਤੇ ਸ਼ਾਹ ਰਾਏ ਆਜਮ, ਸ਼ਾਹ ਰਾਏ ਆਜਮ ਤੇ ਨਾਲ ਨਾਲ ਬਾਦਸ਼ਾਹੀ ਰੋਡ ਵੀ ਇਹਨੂੰ ਕਿਹਾ ਜਾਂਦਾ ਸੀਗਾ। ਆਪਾਂ ਬਾਕੀ ਦੀਆਂ ਗੱਲਾਂ ਨਾ ਅੱਗੇ ਜਾ ਕੇ ਕਰਦੇ ਆਂ ਤੇ ਹੁਣ ਆਪਾਂ ਚੱਲਦੇ ਆਂ ਇਸ ਰੋਡ ਦੇ ਉੱਪਰ। ਆ ਜਾਓ ਜੀ।
ਉੱਪਲ ਖਾਲਸਾ, ਉੱਪਲ ਖਾਲਸਾ ਦੇ ਵਿੱਚ ਆਉਣ ਦਾ ਨਾ ਆਪਣਾ ਇੱਕ ਖਾਸ ਮੋਟਿਵ ਆ ਵੀ ਜਿਹੜੀ ਸ਼ੇਰ ਸ਼ਾਹ ਸੂਰੀ ਮਾਰਗ ਆ ਨਾ ਜਿਹੜਾ, ਵੀ ਇਹ 16ਵੀਂ ਸ਼ਤਾਬਦੀ ਦੇ ਵਿੱਚ ਬਈ ਦਿੱਲੀ ਦੇ ਹੁਕਮਰਾਨ ਜਿਹੜੇ ਸੀਗੇ ਉਦੋਂ, ਵੀ ਉਹਨਾਂ ਨੇ ਇਸ ਰੋਡ ਦੇ ਉੱਪਰ ਨਾ ਬਹੁਤ ਜ਼ਿਆਦਾ ਕੰਮ ਕੀਤਾ ਸੀਗਾ। ਉਹਨਾਂ ਨੂੰ ਉਸ ਸਮੇਂ ਦਾ ਜੇ ਰੋਡ ਕਿੰਗ ਕਿਹਾ ਜਾਵੇ ਨਾ, ਤੇ ਇਹ ਵੀ ਕੋਈ ਯਾਨੀ ਕਿ ਛੋਟੀ ਗੱਲ ਨਹੀਂ, ਵੀ ਬਹੁਤ ਵੱਡੇ ਵੱਡੇ ਕੰਮ ਉਹਨਾਂ ਨੇ ਆਪਣੇ ਛੋਟੇ ਜਿਹੇ ਰਾਜਕਾਲ ਦੇ ਵਿੱਚ ਕੀਤੇ। ਵੀ ਸ਼ੇਰ ਸ਼ਾਹ ਜਿਹੜੇ ਸੂਰੀ ਸੀਗੇ, ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ। ਤੇ ਇਸ ਮਾਰਗ ਦੇ ਉੱਪਰ ਨਾ ਉਹਨਾਂ ਨੇ ਬਈ ਖਾਣੇ ਪੀਣੇ ਦੇ ਲਈ ਫਲਾਂ ਦੇ ਬੂਟੇ ਲਵਾਏ, ਵੀ ਰਾਹਗੀਰ ਜਿਹੜੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਤੇ ਨਾਲ ਨਾਲ ਇਸ ਰਾਹ ਨੂੰ ਪੱਕਿਆਂ ਵੀ ਕੀਤਾ ਉਹਨਾਂ ਨੇ, ਤੇ ਫੇਰ ਛਾਂ ਦੇ ਲਈ ਬੂਟੇ ਲਾਏ, ਵੀ ਬਹੁਤ ਵੱਡੇ ਵੱਡੇ ਕੰਮ ਕੀਤੇ। ਤੇ ਉੱਪਲਾਂ ਖਾਲਸਾ, ਉੱਪਲਾਂ ਖਾਲਸਾ ਦੇ ਵਿੱਚ ਨਾ ਇੱਕ ਕੋਹ ਮੀਨਾਰ ਆ, ਉਹ ਕੋਹ ਮੀਨਾਰ ਆਪਾਂ ਦਿਖਾਉਣਾ ਆ ਵੀ ਉਸ ਕੋਹ ਮੀਨਾਰ ਨੂੰ ਵੇਖ ਕੇ ਲੋਕੀ ਵੀ ਯਾਨੀ ਕਿ ਰਾਸਤਾ ਕਿੱਦਾਂ ਜਾਂਦੇ ਸੀ ਤੇ ਕਿੱਦਾਂ ਉਹ ਯਾਨੀ ਕਿ ਡਾਕ ਦਾ ਕੰਮ ਕਰਦਾ ਸੀਗਾ। ਆਜੋ ਆਪਾਂ ਦਿਖਾਉਣੇ ਆ ਤੁਹਾਨੂੰ। ਸੋ ਮਤਲਬ ਆਪਾਂ ਆ ਗਏ ਆ ਉੱਪਲਾਂ ਖਾਲਸਾ ਪਿੰਡ ਦੇ ਵਿੱਚ, ਤੇ ਆਹ ਵੇਖੋ, ਇਹ ਆ ਕੋਹ ਮੀਨਾਰ। ਤੇ ਇਹੋ ਨਾ ਕੋਹ ਮੀਨਾਰ ਵੀ ਯਾਨੀ ਕਿ ਮੇਨ ਹਾਈਵੇ ਸੜਕ ਤੋਂ ਥੋੜ੍ਹਾ ਜਿਹਾ ਯਾਨੀ ਕਿ 2 ਕੁ ਕਿੱਲੇ ਸਾਈਡ ਤੇ ਆ, ਤੇ ਸੱਜੇ ਹੱਥ ਜਦੋਂ ਜਲੰਧਰੋਂ ਆਉਂਦੇ ਆਪਾਂ ਨਾ, ਵੀ ਸੱਜੇ ਹੱਥ ਇਹ ਹੈਗਾ। ਤੇ ਜਦੋਂ ਨਕੋਦਰ ਨੂੰ ਜਾਂਦੇ ਆ, ਨੂਰਮਹਿਲ ਤੋਂ ਨਕੋਦਰ ਨੂੰ ਜਾਂਦੇ, ਉਦੋਂ ਖੱਬੇ ਹੱਥ ਆਉਂਦਾ। ਜਦੋਂ ਨਕੋਦਰੋਂ ਆਪਾਂ ਨੂਰਮਹਿਲ ਨੂੰ ਜਾਂਦੇ ਆ ਤੇ ਇਹ ਸੱਜੇ ਹੱਥ ਆਉਂਦਾ ਵਾ। ਇਹ ਕੋਹ ਮੀਨਾਰ ਆ, ਇਹੋ ਯਾਨੀ ਕਿ ਬਣਾਏ ਸੀਗੇ ਸ਼ੇਰ ਸ਼ਾਹ ਸੂਰੀ ਨੇ। ਤੇ ਉਦੋਂ ਇਹ ਸੀਗਾ ਵੀ ਇਹਨੂੰ ਵੇਖ ਕੇ ਨਾ, ਇਹਨੂੰ ਵੇਖ ਕੇ ਤੇ ਉਦੋਂ ਰਾਹੀ ਜਿਹੜੇ ਸੀਗੇ ਵੀ ਰਾਹ ਤੇ ਉੱਪਰ ਆਉਣ ਜਾਣ ਵਾਲੇ, ਜਾਂ ਵਪਾਰੀ ਸੀਗੇ, ਜਾਂ ਫੌਜ ਸੀਗੀ, ਤੇ ਜਾਂ ਉਹ ਡਾਕ ਜਿਹੜੀ ਲਿਆਂਦੇ ਜਾਂਦੇ, ਆਉਂਦੇ ਜਾਂਦੇ ਸੀਗੇ, ਵੀ ਉਹ ਇਹਨਾਂ ਨੂੰ ਵੇਖ ਕੇ ਨਾ ਆਰਾਮ ਦੇ ਨਾਲ ਦੇਖ ਲੈਂਦੇ ਸੀ ਵੀ ਰਾਹ ਅੱਗੇ ਆ, ਹਨਾ, ਵੀ ਇਹਨੂੰ ਵੇਖ ਕੇ ਜਾਂਦੇ ਸੀ। 30 ਕੁ ਫੁੱਟ ਲੰਮਾ ਇਹਦਾ ਵੀ ਯਾਨੀ ਕਿ ਹਾਈਟ ਹੋਣੀ। ਤੇ ਬਾਕੀ ਗੱਲਾਂ ਆਪਾਂ ਅਗਲੇ ਕੋਹ ਮੀਨਾਰ ਦੇ ਕੋਲ ਜਾ ਕੇ ਕਰਦੇ ਆਂ। ਆ ਜਾਓ ਹੁਣ ਅੱਗੇ ਅੱਗੇ ਚੱਲਦੇ ਆਂ।
ਜਿਹੜੀ ਅੱਜ ਆਪਾਂ ਕਰੰਸੀ ਵਰਤਦੇ ਹਾਂ ਨਾ, ਇਹਨੂੰ ਰੁਪਈਆ ਨਾਮ ਦਿੱਲੀ ਦੇ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਨੇ ਹੀ ਦਿੱਤਾ ਸੀ।
ਸੋ ਮਤਲਬ ਆਪਣੇ ਨਾ ਸ਼ੇਰ ਸ਼ਾਹ ਸੂਰੀ ਮਾਰਗ ਦੇ ਚੱਲਦੇ ਚੱਲਦੇ ਆਪਾਂ ਨੂੰ ਇਹ ਦੂਸਰਾ ਕੋਸ ਮੀਨਾਰ ਬੀਰ ਪਿੰਡ ਦੇ ਵਿੱਚ ਲੱਭਿਆ ਵਾ। ਇਹ ਬੀਰ ਪਿੰਡ ਦੇ ਵਿੱਚ ਬਣਾਇਆ ਹੋਇਆ ਵਾ। ਤੇ ਜਿਹੜਾ ਆਪਣਾ ਸ਼ੇਰ ਸ਼ਾਹ ਸੂਰੀ ਮਾਰਗ ਆ ਨਾ, ਵੀ ਇਹਦਾ 17ਵੀਂ ਸਦੀ ਦੇ ਵਿੱਚ ਬ੍ਰਿਟਿਸ਼ ਸਾਮਰਾਜ ਜਦੋਂ ਸ਼ੁਰੂ ਹੋਇਆ ਤੇ ਉਹਨਾਂ ਨੇ ਇਸ ਰੋਡ ਦਾ ਨਾਮ ਬਦਲ ਕੇ ਨਾ ਲੌਂਗ ਰੋਡ ਰੱਖ ਦਿੱਤਾ ਸੀਗਾ।
ਤੇ ਵੀ ਯਾਨੀ ਕਿ ਇਹ ਕੋਸ ਮੀਨਾਰ ਜਿਹੜੇ ਆ ਵੀ ਜਦੋਂ ਸ਼ੇਰ ਸ਼ਾਹ ਸੂਰੀ ਦਿੱਲੀ ਦੇ ਬਾਦਸ਼ਾਹ, ਉਹਨਾਂ ਨੇ ਜਦੋਂ ਇਹ ਬਣਾਇਆ ਤੇ ਸੋ ਮਤਲਬ ਜਿਹੜਾ ਨਾ ਸ਼ੇਰ ਸ਼ਾਹ ਸੂਰੀ ਦਾ ਜਿਹੜਾ ਵੀ ਯਾਨੀ ਕਿ ਰਾਜ ਦਾ ਕਾਲ ਸੀਗਾ, ਵੀ ਸਮਾਂ ਸੀਗਾ, ਉਹ ਬਹੁਤ ਘੱਟ ਸੀਗਾ। 1540 ਤੋਂ ਲਾ ਕੇ ਤੇ 1545 ਤੱਕ ਉਹਨਾਂ ਨੇ ਰਾਜ ਕੀਤਾ। ਤੇ ਉਸ ਥੋੜ੍ਹੇ ਸਮੇਂ ਦੇ ਵਿੱਚ ਹੀ ਨਾ ਉਹਨਾਂ ਨੇ ਆਪਣੀ ਸੋਚ ਮੁਤਾਬਕ ਜਾਂ ਆਪਣੇ ਕੰਮ ਕਰਨ ਦੇ ਉਤਸ਼ਾਹ ਦੇ ਨਾਲ ਵੀ ਯਾਨੀ ਕਿ ਬਹੁਤ ਵੱਡੇ ਵੱਡੇ ਏਡੇ ਏਡੇ ਕੰਮ ਕੀਤੇ ਬਈ ਜਿਹੜੇ ਨਾ ਹੋਰ ਕਿਸੇ ਤੋਂ ਵੀ ਯਾਨੀ ਕਿ ਓਨੇ ਘੱਟ ਸਮੇਂ ਦੇ ਵਿੱਚ ਨਹੀਂ ਹੋ ਸਕੇ। ਇਹ ਕੋਸ ਮੀਨਾਰ ਦੇ ਲਾਗੇ ਛਾਗੇ ਨਾ ਇੱਕ ਸਰਾਂ ਵੀ ਹੁੰਦੀ ਸੀਗੀ ਤੇ ਨਾਲ ਨਾਲ ਇੱਕ ਖੂਹ ਵੀ ਪੱਟਿਆ ਹੁੰਦਾ ਸੀ ਉਦੋਂ, ਵੀ ਜਿਹਨੇ ਵੀ ਰਾਹਗੀਰ ਨੇ ਆਉਣਾ, ਉਹ ਪਾਣੀ ਤੇ ਤਕਰੀਬਨ ਠਹਿਰਨ ਦੇ ਲਈ ਬਹੁਤ ਸੋਹਣੀ ਵਿਵਸਥਾ ਹੁੰਦੀ ਸੀਗੀ। ਵੀ ਯਾਨੀ ਕਿ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਨੇ ਇਸ ਚੀਜ਼ ਦਾ ਇੱਕ ਬਹੁਤ ਸੋਹਣਾ ਖਿਆਲ ਰੱਖਿਆ ਸੀਗਾ ਵੀ ਜਿਹੜੇ ਮੇਰੇ ਰਾਹਗੀਰ ਆ ਨਾ, ਜਾਂ ਜਿਹੜੇ ਮੇਰੇ ਵਪਾਰੀ ਆ, ਵੀ ਉਹਨਾਂ ਨੂੰ ਕੋਈ ਕਠਿਨਾਈ ਨਾ ਹੋਵੇ, ਪਰੇਸ਼ਾਨੀ ਨਾ ਹੋਵੇ ਕੋਈ, ਤੇ ਉਹ ਬੜੇ ਆਰਾਮ ਦੇ ਨਾਲ ਆਉਣ, ਰੁਕਣ, ਖਾਣ ਪੀਣ ਔਰ ਆਪਣੀ ਯਾਤਰਾ ਤੇ ਅੱਗੇ ਚੱਲ ਪੈਣ। ਤੇ ਇਹ ਰੋਡ ਜਿਹੜਾ ਵਾ ਸ਼ੇਰ ਸ਼ਾਹ ਸੂਰੀ ਤੇ, ਲੇਕਿਨ ਜਿਹੜਾ ਰਾਜਮਾਰਗ ਹੁਣ ਅੰਮ੍ਰਿਤਸਰ ਤੋਂ ਦਿੱਲੀ ਨੂੰ ਕੱਢਿਆ ਵਾ, ਉਹ ਜਲੰਧਰ ਦੇ ਉੱਪਰ ਦੀ ਪਰਲੇ ਬੰਨੇ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਪਾਂ ਹੁਣ ਹੈਗੇ ਆ ਨੂਰ ਮਹਿਲ ਤੋਂ ਨਕੋਦਰ ਰੋਡ ਦੇ ਉੱਪਰ ਤੇ ਆਪਾਂ ਹੁਣ ਅਗਲਾ ਕੋਹ ਮੀਨਾਰ ਦੇਖਦੇ ਆਂ ਵੀ ਕਿੱਥੇ ਲੱਭਦਾ ਆਪਾਂ ਨੂੰ। ਆ ਜਾਓ ਜੀ, ਚੱਲੀਏ। ਮਤਲਬ ਇਸ ਸ਼ੇਰ ਸ਼ਾਹ ਸੂਰੀ ਮਾਰਗ ਦੇ ਉੱਪਰ ਚੱਲਦੇ ਚੱਲਦੇ ਆਪਾਂ ਪਹੁੰਚ ਗਏ ਆਂ ਨਕੋਦਰ। ਔਰ ਨਕੋਦਰ ਦੇ ਵਿੱਚ ਵੀ ਇੱਕ ਕੋਹ ਮੀਨਾਰ ਤਕਰੀਬਨ ਬੱਸ ਅੱਡੇ ਦੇ ਨਾਲ ਹੀ ਉਰਲੇ ਬੰਨੇ ਹੈਗਾ ਵਾ। ਤੇ ਆਪਾਂ ਨਾ ਗੱਲ ਕਰਦੇ ਆਂ ਵੀ ਉਸ ਸਮੇਂ ਨਾ ਵੀ ਜਦੋਂ ਸ਼ੇਰ ਸ਼ਾਹ ਸੂਰੀ ਮਾਰਗ ਚੱਲਦਾ ਸੀਗਾ ਤੇ ਇਹ ਯਾਨੀ ਕਿ ਉਦੋਂ ਇਹ ਨਾ ਕੋਹਾਂ ਦੇ ਵਿੱਚ ਨਾਪਿਆ ਜਾਂਦਾ ਸੀ, ਇਸ ਸਫ਼ਰ ਨੂੰ ਕੋਹਾਂ ਦੇ ਵਿੱਚ ਨਾਪਦੇ ਸੀਗੇ। ਤੇ ਕੋਹਾਂ ਦੇ ਵਿੱਚ ਨਾਪਣ ਨਾਲ ਵੀ ਯਾਨੀ ਕਿ ਇਹ 2 ਕੋਹ ਤੇ ਜਾਂ 3.25 ਕੋਹ ਤੇ ਵੀ ਇੱਕ ਕੋਹ ਮੀਨਾਰ ਬਣਾਇਆ ਹੁੰਦਾ ਸੀਗਾ। ਤੇ ਉਦੋਂ ਕਿ ਨਾ ਯਾਨੀ ਕਿ ਉਹ ਵੀ ਕਿਲੋਮੀਟਰ ਦੇ ਵਿੱਚ ਨਹੀਂ ਸੀ ਨਾਪਦੇ ਇਹਨੂੰ। ਤੇ ਚੂਨਾ ਪੱਥਰ ਦੇ ਨਾਲ ਇਹ ਬਣਾਈ ਹੋਈ ਬਿਲਡਿੰਗ ਆ, ਵੀ ਯਾਨੀ ਕਿ ਚੂਨਾ ਪੱਥਰ ਤੇ ਉਹਦੇ ਨਾਲ ਇੱਟਾਂ ਦੀ ਕੇਰੀ ਕਹਿ ਲਓ, ਤੇ ਨਾਲ ਛੋਟੀ ਇੱਟ ਦੇ ਬਣੇ ਹੋਏ ਆ ਇਹੋ ਸਾਰੇ, ਨਾਨਕਸ਼ਾਹੀ ਇੱਟ ਜਿਹਨੂੰ ਕਹਿੰਦੇ ਆਪਾਂ। ਤੇ ਉਹਦੇ ਮਟੀਰੀਅਲ ਦੇ ਵਿੱਚ ਨਾ ਵੀ ਯਾਨੀ ਕਿ ਗੁੜ ਜਾਂ ਸੀਰਾ, ਗੁੜ ਜਾਂ ਸੀਰਾ ਪਾਉਂਦੇ ਸੀ, ਨਾਲ ਮੇਥੀ ਪਾਉਂਦੇ ਸੀ ਤੇ ਨਾਲ ਮਾਂਹ ਦੀ ਦਾਲ ਵੀ ਪਾਉਂਦੇ ਹੁੰਦੇ ਸੀਗੇ। ਵੀ ਇਸੇ ਕਰਕੇ ਇਹ ਜਿਹੜੇ ਪੁਰਾਣੀਆਂ ਬਿਲਡਿੰਗਾਂ ਵਾ, ਇੰਨਾ ਇੰਨਾ ਸਾਲ ਇਹੋ ਚੱਲ ਜਾਂਦੀਆਂ ਵਾ। ਤੇ ਆਜੋ ਆਪਾਂ ਹੁਣ ਅੱਗੇ ਚੱਲਦੇ ਆਂ। ਆਪਾਂ ਜਾਣਾ ਆ ਜਹਾਂਗੀਰ ਤੱਕ।
ਤੇ ਇੱਥੋਂ ਤਕਰੀਬਨ ਤਕਰੀਬਨ 12 ਕਿਲੋਮੀਟਰ ਦੂਰ ਆ। ਆਪਾਂ ਜਹਾਂਗੀਰ ਦੇ ਕਿਲ੍ਹੇ ਤੱਕ ਜਾਣਾ ਆਪਾਂ ਇਦਾਂ ਹੀ ਸ਼ੇਰ ਸ਼ਾਹ ਸੂਰੀ ਮਾਰਗ ਦੇ ਉੱਪਰ, ਤੇ ਆਪਾਂ ਰਾਹ ਦੇ ਵਿੱਚ ਹੋਰ ਜਿਹੜੇ ਕੋਹ ਮੀਨਾਰ ਆਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ, ਤੇ ਨਾਲੇ ਗੱਲਾਂ ਬਾਤਾਂ ਕਰਦੇ ਆ। ਅੱਛਾ, ਮਤਲਬ ਸ਼ੇਰ ਸ਼ਾਹ ਸੂਰੀ ਮਾਰਗ ਤੇ ਆਪਾਂ ਚੱਲਦੇ ਚੱਲਦੇ ਨਾ ਆਪਾਂ ਆ ਗਏ ਆ ਕਪੂਰਥਲੇ ਤੋਂ ਨਕੋਦਰ ਰੋਡ ਦੇ ਉੱਪਰ। ਮੇਰੇ ਐਸ ਹੱਥ ਕਪੂਰਥਲਾ, ਇੱਧਰ ਨਕੋਦਰ। ਤੇ ਇੱਥੇ ਆਪਾਂ ਨੂੰ ਮਿਲਿਆ ਵਾ ਕੋਸ ਮੀਨਾਰ ਪਿੰਡ ਟੁੱਟ ਕਲਾਂ ਦੇ ਵਿੱਚ। ਆਹ ਵੇਖੋ, ਪਿੰਡ ਟੁੱਟ ਕਲਾਂ ਦੇ ਵਿੱਚ ਆਪਾਂ ਨੂੰ ਇਹ ਕੋਸ ਮੀਨਾਰ ਇੱਕ ਦਿਸਿਆ ਵਾ। ਤੇ ਕਹਿਣ ਦਾ ਭਾਵ ਆ ਬਈ ਅੱਜ ਕੱਲ੍ਹ ਨਾ ਇਹਨਾਂ ਮੀਨਾਰਾਂ ਨੂੰ ਜਾਂ ਪੁਰਾਣੇ ਜਿਹੜੀਆਂ ਬਿਲਡਿੰਗਾਂ ਆਪਣੀਆਂ, ਜਿੱਦਾਂ ਆਪਣੇ ਹੋ ਗਏ ਸਰਾਵਾਂ ਜਾਂ ਕਿਲ੍ਹੇ, ਪੁਰਾਤੱਤਵ ਵਿਭਾਗ ਵਾਲੇ ਦੇਖ ਰੇਖ ਕਰ ਰਹੇ ਆ, ਪਰ ਅਜੇ ਵੀ ਕਾਫੀ ਹੱਦ ਤੱਕ ਦੇਖ ਰੇਖ ਦੀ ਲੋੜ ਹੈਗੀ ਆ। ਤੇ ਪਹਿਲਾਂ ਇੱਥੋਂ ਦੀ ਮਾਰਗ ਇਹ ਚੱਲਦਾ ਹੁੰਦਾ ਸੀਗਾ, ਪਰ ਹੁਣ ਗਾਂਹ ਪਿਛਾਂਹ ਹੋ ਗਿਆ। ਤੇ ਆਪਾਂ ਹੁਣ ਜਾਂਦੇ ਆ ਤਕਰੀਬਨ ਜਹਾਂਗੀਰ ਦੇ ਕਿਲ੍ਹੇ। ਆਜੋ ਆਪਾਂ ਚੱਲਦੇ ਆ। ਸੋ ਮਤਲਬ ਆਪਣਾ ਨਾ ਸ਼ੇਰ ਸ਼ਾਹ ਸੂਰੀ ਮਾਰਗ ਦੇ ਆਪਾਂ ਚੱਲਦੇ ਚੱਲਦੇ ਆਪਾਂ ਪਹੁੰਚ ਗਏ ਆ ਕਿਲ੍ਹੇ ਦੇ ਕੋਲ ਬਿਲਕੁਲ ਐਨ। ਤੇ ਕਿਲ੍ਹੇ ਤੋਂ ਪਹਿਲਾਂ ਨਾ ਇੱਕ ਪੁਲ ਆਉਂਦਾ ਇੱਕ। ਆਜੋ ਤੁਹਾਨੂੰ ਪੁਲ ਦਿਖਾਉਂਦੇ ਆ, ਇੱਧਰ ਦੀ ਆਓਗੇ। ਸ਼ੇਰ ਸ਼ਾਹ ਸੂਰੀ ਮਾਰਗ ਦਾ ਨਾ ਪੁਲ, ਵੀ ਇੱਥੋਂ ਦੀ ਸੂਆ ਚੱਲਦਾ ਸੀਗਾ ਇੱਥੋਂ ਦੀ, ਤੇ ਸੂਏ ਦੇ ਉੱਪਰ ਇਹੋ ਨਾ ਪੁਲ ਬਣਾਇਆ ਗਿਆ ਛੋਟੀ ਇੱਟ ਦਾ ਸਾਰਾ ਹੀ। ਤੇ ਆਜੋ ਅੱਗੇ ਦਿਖਾਉਂਦੇ ਆ ਵੀ ਕਾਹਦਾ ਬਣਿਆ। ਇਹ ਵੀ ਨਾ ਸਾਰਾ ਹੀ ਜਿਹੜਾ ਆ ਬਈ ਤਕਰੀਬਨ ਚੂਨਾ ਪੱਥਰ ਦਾ ਹੀ ਬਣਿਆ ਹੋਇਆ ਵਾ। ਆ ਬਾਅਦ ਵਿੱਚ ਇਹਦੀ ਟੁੱਟ ਭੱਜ ਜਿਹੜੀ ਆ ਇਹੋ ਠੀਕ ਕੀਤੀ ਆ ਸਾਰੀ, ਤੇ ਸੀਮੈਂਟ ਲੱਗਾ ਵਾ। ਉੱਥੇ ਅੱਗੇ ਆਓ, ਤੁਹਾਨੂੰ ਚੂਨਾ ਪੱਥਰ ਦਿਖਾਉਂਦੇ ਆ, ਉਹ ਟੁੱਟਾ ਪਿਆ, ਖੰਡਿਤ ਹੋਇਆ ਥੋੜ੍ਹਾ ਜਿਹਾ ਵਿੱਚੋਂ। ਤੇ ਆਹ ਵੇਖੋ ਥੱਲੇ। ਜ਼ੂਮ ਕਰਕੇ ਦਿਖਾਓ ਮਾੜਾ ਜਿਹਾ। ਵੀ ਹੇਠੋਂ ਨਾ ਫਾਊਂਡੇਸ਼ਨ ਚੂਨਾ ਪੱਥਰ ਦਾ ਸਾਰਾ ਚੱਕਿਆ ਤਾਂਹ ਨੂੰ। ਤੇ ਛੋਟੀ ਇੱਟ ਦਾ ਇਹੋ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਵਾ ਸਾਰਾ ਹੀ। ਤੇ ਉਹ ਸਾਹਮਣੇ ਵੇਖਿਓ ਜਹਾਂਗੀਰ ਦਾ ਕਿਲ੍ਹਾ, ਇੱਧਰ ਵੀ ਮਾਰਿਓ ਸਿਮੂ। ਉਹ ਸਾਹਮਣੇ ਆ ਗਿਆ ਜਹਾਂਗੀਰ ਦਾ ਕਿਲ੍ਹਾ। ਆਹ ਵੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵੀ ਆਪਣੀ ਧਰੋਹਰ ਜਿਹੜੀ ਹੈ ਨਾ ਆਪਣੀ, ਆਪਾਂ ਨਾਂ ਲਿਖ ਲਿਖ ਕੇ ਐਵੇਂ ਹੀ ਖਰਾਬ ਕਰੀ ਜਾਣ ਡਏ ਸਾਰੀ, ਹੈਨਾ। ਵੀ ਇਹਨੂੰ ਆਪਾਂ ਸਾਂਭ ਕੇ ਰੱਖੀਏ ਤੇ ਠੀਕ ਠਾਕ ਰੱਖੀਏ। ਆਜੋ।
ਇਹ ਹੈ ਕਿਲ੍ਹੇ ਦਾ ਬਾਹਰਲਾ ਦ੍ਰਿਸ਼ ਤੇ ਇਹ ਹੈ ਦਿੱਲੀ ਗੇਟ।
ਤੇ ਮਤਲਬ ਸ਼ੇਰ ਸ਼ਾਹ ਸੂਰੀ ਮਾਰਗ ਦੇ ਉੱਪਰ ਆਪਾਂ ਚੱਲਦੇ ਚੱਲਦੇ ਨਾ ਆਪਾਂ ਹੁਣ ਪਹੁੰਚ ਗਏ ਆ ਇਸ ਟਾਈਮ ਜਹਾਂਗੀਰ ਦੇ ਕਿਲ੍ਹੇ ਦੇ ਵਿੱਚ। 32 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕੀਤਾ, 32 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕੀਤਾ ਜਿੱਧਰ ਦੀ ਆਪਾਂ ਹੁਣ ਮੌਜੂਦਾ ਸੜਕ ਜਿਹੜੀ ਚੱਲਦੀ ਆ। ਤੇ ਤਕਰੀਬਨ ਵੀ ਉਸ ਸਮੇਂ ਜਿਹੜਾ ਇਹ ਸਫ਼ਰ ਸੀ ਨਾ, ਵੀ ਇਹ ਹੋ ਸਕਦਾ ਵੀ ਘੱਟ ਹੁੰਦਾ ਹੋਵੇ, ਕਿਉਂਕਿ ਵਿੱਚ ਵਿੱਚ ਦੀ ਇਹੋ ਜਾ ਹੁੰਦਾ ਸਾਰਾ ਹੀ। ਤੇ ਆਪਾਂ ਪਹੁੰਚ ਗਏ ਆ ਹੁਣ ਇਸ ਟਾਈਮ ਜਹਾਂਗੀਰ ਦੇ ਕਿਲ੍ਹੇ ਦੇ ਵਿੱਚ। ਤੇ ਇਹ ਆਪਣਾ ਕਿਲ੍ਹੇ ਦਾ ਲਾਹੌਰੀ ਗੇਟ, ਉਹ ਸਾਹਮਣੇ ਦਿੱਲੀ ਗੇਟ ਪਰਲੇ ਬੰਨੇ। ਇਹਦੀ ਵੀਡੀਓ ਆਪਾਂ ਪਹਿਲਾਂ ਹੀ ਪਾਈ ਹੋਈ ਆ ਤੇ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦੇ ਦਾਂਗੇ, ਜੇ ਕਿਸੇ ਨੇ ਵੇਖਣੀ ਹੋਈ ਤੇ ਉਹ ਵੀਡੀਓ ਵੀ ਦੇਖ ਸਕਦਾ ਵਾ। ਠੀਕ ਹੈ ਜੀ। ਬਹੁਤ ਸੋਹਣੀ ਬਿਲਡਿੰਗ, 400 ਸਾਲ ਪੁਰਾਣਾ ਇਤਿਹਾਸ। ਤੇ ਉਹ ਸਾਹਮਣੇ ਹੁਣ ਇੱਕ ਹੋਰ ਕੋਸ ਮੀਨਾਰ ਦਿਖਾਈ ਦੇ ਰਿਹਾ ਵਾ, ਉਹ ਸਾਹਮਣੇ। ਤੇ ਇਹ ਅਗਲੇ ਸਫ਼ਰ ਤੇ ਆਪਾਂ ਫਿਰ ਕਿਤੇ ਲੈ ਕੇ ਚੱਲਾਂਗੇ ਤੁਹਾਨੂੰ, ਠੀਕ ਹੈ। ਤੇ ਮਤਲਬ ਜਦੋਂ ਵੀ ਨਾ ਟਾਈਮ ਹੋਇਆ ਵੀ ਮੌਸਮ ਜਦੋਂ ਠੀਕ ਹੋ ਗਿਆ, ਹੁਣ ਤਾਂ ਗਰਮੀ ਹੈ ਕਾਫੀ, ਤੇ ਜਦੋਂ ਵੀ ਮੌਸਮ ਠੀਕ ਹੋਇਆ ਤੇ ਇਹ ਆਪਣਾ ਪੁਰਾਤਨ ਇਤਿਹਾਸ ਵੇਖਣ ਜ਼ਰੂਰ ਆਉਣਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਤੇ ਆਪਣੇ ਬੱਚਿਆਂ ਨੂੰ ਵੀ ਦਿਖਾਉਣਾ, ਸਾਰਿਆਂ ਨੇ ਜਿਹਨਾਂ ਨੇ ਵੇਖਣਾ ਆ। ਤੇ ਬਾਕੀ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਵਾਹਿਗੁਰੂ ਮਿਹਰ ਕਰਨ ਜੀ। ਧੰਨਵਾਦ।